ਇੱਕ ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸੰਗਤ ਦੇ ਵਿੱਚ ਰੋਸ, ਪਟੀਸ਼ਨ ਵਾਪਸ ਹੈ। ਤੁਸੀਂ ਮੇਰੇ ਪਿੱਛੇ ਸਲੋਗਨ ਪੜ੍ਹ ਰਹੇ ਹੋਵੋਗੇ। ਦਰਅਸਲ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ Giani Raghbir Singh ਹਾਈ ਕੋਰਟ ਦੇ ਵਿੱਚ ਗਏ ਨੇ। ਹਾਈ ਕੋਰਟ ਦੇ ਵਿੱਚ ਕਿਉਂ ਗਏ ਨੇ? ਬੜੀ ਇੰਟਰਸਟਿੰਗ ਗੱਲ। ਹਾਈ ਕੋਰਟ ਦੇ ਵਿੱਚ ਇਹ ਗਏ ਇਸ ਕਰਕੇ ਕਿ ਮੇਰੀ ਜਿਹੜੀ ਕੁਰਸੀ ਹੈ ਜਾਂ ਮੇਰਾ ਜਿਹੜਾ ਅਹੁਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਪਸ ਨਾ ਲੈ ਲੇ। ਫਿਰ ਉਸ ਤੋਂ ਬਾਅਦ ਸੰਗਤ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਪਟੀਸ਼ਨ ਵਾਪਸ ਹੋ ਗਈ। ਪੂਰੀ ਡਿਟੇਲ ਨਾਲ ਤੁਹਾਨੂੰ ਕਹਾਣੀ ਸਮਝਾਉਂਦੇ ਹਾਂ। ਸਾਬਕਾ ਜਥੇਦਾਰ Giani Raghbir Singh ਨੇ ਹਾਈ ਕੋਰਟ ਦਾ ਰੁਖ ਕੀਤਾ। ਮੁੱਦਾ ਕੀ ਸੀਗਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਰੱਖਿਆ? ਮੁੱਖ ਗ੍ਰੰਥੀ ਦੇ ਅਹੁਦੇ ਤੋਂ ਬਰਖਾਸਤ ਕੀਤੇ ਜਾਣ ਦਾ ਉਹਨਾਂ ਨੇ ਖਦਸ਼ਾ ਪ੍ਰਗਟਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਮੈਨੂੰ ਹਟਾ ਸਕਦੀ ਹੈ। ਔਰ ਜਦੋਂ ਇਹ ਗੱਲ ਲੋਕਾਂ ਨੂੰ ਪਤਾ ਲੱਗੀ ਤਾਂ ਸਿੱਖ ਸੰਗਤ ਵਿੱਚ ਰੋਸ ਸੀਗਾ। ਸਿੱਖ ਸੰਗਤ ਦੇ ਵਿਰੋਧ ਤੋਂ ਬਾਅਦ ਇਹ ਪਟੀਸ਼ਨ ਵਾਪਸ ਲਈ ਗਈ। ਇਹ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਬੀਤੇ ਦਿਨੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਪਟੀਸ਼ਨ ਪਾਈ ਜਾਂਦੀ ਹੈ ਜਥੇਦਾਰ ਸਾਹਿਬਾਨ ਵੱਲੋਂ। ਪਟੀਸ਼ਨ ਦੇ ਵਿੱਚ ਹੈੱਡ ਗ੍ਰੰਥੀ ਦੇ ਅਹੁਦੇ ਤੋਂ ਹਟਾਉਣ ਦਾ ਇਹਨਾਂ ਵੱਲੋਂ ਖਦਸ਼ਾ ਜਤਾਇਆ ਗਿਆ ਕਿ ਹੋ ਸਕਦਾ ਕਿ ਐਸਜੀਪੀਸੀ ਮੈਨੂੰ ਇਸ ਅਹੁਦੇ ਤੋਂ ਹਟਾ ਦੇਵੇ। ਇਸ ਕਰਕੇ ਉਹਨਾਂ ਨੇ ਇਹ ਪਟੀਸ਼ਨ ਪਾਈ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਐਗਜ਼ੈਕਟਿਵ ਬਾਡੀ ਹੈ ਜਿਹੜੀ, ਉਹਨੂੰ ਇਹ ਤਾਕੀਦ ਕੀਤੀ ਜਾਵੇ ਕਿ ਉਹਨਾਂ ਦਾ ਪੱਖ ਸੁਣੇ ਬਿਨਾ ਉਹਨਾਂ ਨੂੰ ਹਟਾਇਆ ਨਾ ਜਾਵੇ। ਔਰ ਉਸ ਤੋਂ ਬਾਅਦ ਜਦੋਂ ਸੰਗਤ ਦੇ ਵਿੱਚ ਇਹ ਗੱਲ ਪਹੁੰਚੀ ਕਿ ਆਪਣੀ ਇੱਕ ਕੁਰਸੀ ਬਚਾਉਣ ਦੇ ਲਈ ਜਾਂ ਆਪਣਾ ਇੱਕ ਅਹੁਦਾ ਬਚਾਉਣ ਦੇ ਲਈ ਜਿਹੜੀ ਸੇਵਾ ਵਾਰ-ਵਾਰ ਆਪਾਂ ਕਹਿੰਦੇ ਕਿ ਅਕਾਲ ਪੁਰਖ ਸਾਹਿਬ ਨੇ ਸਾਨੂੰ ਦਿੱਤੀ ਹੈ, ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਦਿੱਤੀ ਹੈ, ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਇਹ ਲੱਗਣ ਲੱਗ ਗਿਆ ਕਿ ਮੇਰੀ ਇਹ ਕੁਰਸੀ ਜਾ ਸਕਦੀ, ਤੁਸੀਂ ਹਾਈ ਕੋਰਟ ਪਹੁੰਚ ਗਏ। ਜਦੋਂ ਸੰਗਤ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਇਹ ਪਟੀਸ਼ਨ ਉਹਨਾਂ ਵੱਲੋਂ ਵਾਪਸ ਲਈ ਗਈ। ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਪਹਿਲਾਂ ਇਹ ਸੁਣਾ ਦਿੰਦੇ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਅਰਸੇ ਦੌਰਾਨ ਚੱਲ ਰਹੇ ਘਟਨਾਕ੍ਰਮ ਵਿੱਚ ਬਹੁਤ ਕੁਝ ਅਣਕਿਆਸਿਆ ਅਤੇ ਅਣਚਿੱਤਵਿਆ ਵਾਪਰਿਆ ਹੈ। ਆਪਣੀ ਸੇਵਾ ਦੌਰਾਨ ਦਾਸ ਨੇ ਪੰਥਕ ਪਰੰਪਰਾਵਾਂ ਤੇ ਰਹਿਤ ਮਰਿਆਦਾ ਉੱਤੇ ਪਹਿਰੇਦਾਰੀ ਕਰਦਿਆਂ ਸੇਵਾ ਨਿਭਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਹੈ। ਪੰਥਕ ਸੰਸਥਾਵਾਂ ਤੇ ਬਾਬਾ ਬੁੱਢਾ ਜੀ ਦੀ ਮਹਾਨ ਪਦਵੀ ਨੂੰ ਕੋਈ ਠੇਸ ਪਹੁੰਚਾਉਣ ਦਾ ਦਾਸ ਦਾ ਕਦੇ ਸੁਪਨੇ ਵਿੱਚ ਵੀ ਇਰਾਦਾ ਜਾਂ ਸੁਪਨੇ ਵਿੱਚ ਵੀ ਕਦੇ ਸੋਚ ਨਹੀਂ ਸਕਦਾ। ਦਾਸ ਵਿਸ਼ਵ ਭਰ ਦੀਆਂ ਸਮੂਹ ਸੰਗਤਾਂ ਦਾ ਦਿਲੋਂ ਰਿਣੀ ਹੈ, ਜਿਨ੍ਹਾਂ ਨੇ ਮੌਜੂਦਾ ਸਥਿਤੀ ਪ੍ਰਤੀ ਕੱਲ੍ਹ ਤੋਂ ਆਪਣੇ ਪਿਆਰ ਅਤੇ ਚਿੰਤਾਵਾਂ ਨੂੰ ਪ੍ਰਗਟਾਇਆ ਹੈ। ਦਾਸ ਨੇ ਸੰਗਤਾਂ ਦੀਆਂ ਭਾਵਨਾਵਾਂ ਦੀ ਕਦਰ ਅਤੇ ਸਤਿਕਾਰ ਕਰਦਿਆਂ ਕੀਤੇ ਗਏ ਕੇਸ ਨੂੰ ਵਾਪਸ ਲੈਣ ਦਾ ਨਿਰਣਾ ਕੀਤਾ ਹੈ। ਸਿੱਖ ਪੰਥ ਦੀਆਂ ਇਹਨਾਂ ਮਹਾਨ ਪਦਵੀਆਂ ਦੇ ਮਾਣ ਅਤੇ ਸਤਿਕਾਰ ਨੂੰ ਕਿਵੇਂ ਕਾਇਮ ਰੱਖਣਾ ਹੈ, ਇਹ ਪੰਥ ਦੀ ਜ਼ਿੰਮੇਵਾਰੀ ਹੈ। ਸਮੁੱਚੇ ਖਾਲਸਾ ਪੰਥ ਨੂੰ ਇਸ ਬਾਰੇ ਚੇਤਨ ਤੇ ਸੁਚੇਤ ਹੋਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ Giani Raghbir Singh ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਸੰਗਤ ਦੀਆਂ ਭਾਵਨਾਵਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਮੈਂ ਇਹ ਕੇਸ ਵਾਪਸ ਲਿਆ। ਹੁਣ ਭਾਵਨਾ ਕਿਹੜੀ ਸੀ? ਕਿ ਸੰਗਤ ਦੀ ਇਹ ਭਾਵਨਾ ਸੀ ਕਿ ਤੁਸੀਂ ਹਾਈ ਕੋਰਟ ਪਹੁੰਚੋ? ਇਹ ਕੀ ਇਹ ਸੰਗਤ ਦੀ ਭਾਵਨਾ ਸੀ? ਕਿਉਂਕਿ ਜਦੋਂ ਜਥੇਦਾਰ ਸੀਗੇ ਗਿਆਨੀ ਰਘਬੀਰ ਸਿੰਘ ਤਾਂ ਬਹੁਤ ਸਾਰੇ ਮਾਮਲੇ ਉਹਨਾਂ ਦੇ ਸਾਹਮਣੇ ਆਏ, ਤਾਂ ਉਹਨਾਂ ਨੇ ਕਿਹਾ ਕਿ ਅਦਾਲਤੀ ਜਿਹੜੀ ਦੁਨਿਆਵੀ ਅਦਾਲਤਾਂ ਨੇ ਉਹਨਾਂ ਸਾਰਿਆਂ ਤੋਂ ਉੱਪਰ ਜਿਹੜੀ ਹੈ ਉਹ ਸੁਪਰੀਮ ਕੋਰਟ ਸਿੱਖਾਂ ਦੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਇਹਦੀ ਮਾਣ ਮਰਿਆਦਾ ਦਾ ਧਿਆਨ ਰੱਖਦੇ ਨੇ। ਇਸ ਕਰਕੇ ਅਦਾਲਤੀ ਜਿਹੜੀਆਂ ਦੁਨਿਆਵੀ ਅਦਾਲਤਾਂ ਨੇ ਉੱਥੇ ਸਾਨੂੰ ਨਹੀਂ ਜਾਣਾ ਚਾਹੀਦਾ। ਤੇ ਖੁਦ ਅੱਜ ਹੀ ਉਹ ਦੁਨਿਆਵੀ ਅਦਾਲਤ ਵਿੱਚ ਪਹੁੰਚ ਕੇ ਸਿਰਫ ਤੇ ਸਿਰਫ ਇਸ ਖਦਸ਼ੇ ਨੂੰ ਲੈ ਕੇ ਕਿ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਉਹਨਾਂ ਨੂੰ ਬਰਖਾਸਤ ਨਾ ਕੀਤਾ ਜਾਵੇ, ਜੇ ਕੀਤਾ ਜਾਂਦਾ ਤਾਂ ਉਹਨਾਂ ਦਾ ਪੱਖ ਜ਼ਰੂਰ ਸੁਣਿਆ ਜਾਵੇ, ਇਸ ਕਰਕੇ ਹਾਈ ਕੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕੀਦ ਕਰੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ, ਸਾਬਕਾ ਜਥੇਦਾਰ ਸ੍ਰੀ ਹਰਿਮੰਦਰ ਸਾਹਿਬ ਜੀ ਪਟਨਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਰ ਸਾਹਿਬ, ਗੌਰ ਸਾਹਿਬ, ਸਵਾਲ ਸਭ ਤੋਂ ਵੱਡਾ ਇਹ ਹੈ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Giani Raghbir Singh ਕਹਿੰਦੇ ਨੇ ਕਿ ਸੰਗਤ ਦੀਆਂ ਭਾਵਨਾਵਾਂ ਨੂੰ ਮੈਂ ਧਿਆਨ 'ਚ ਰੱਖਿਆ, ਇਸ ਕਰਕੇ ਮੈਂ ਪਟੀਸ਼ਨ ਵਾਪਸ ਲੈ ਲਈ। ਨਾ ਤਾਂ ਉਹਨਾਂ ਨੇ ਕਿਹਾ ਕਿ ਉੱਥੇ ਜਾਣਾ ਮੈਂ ਗਲਤ ਸੀਗਾ, ਨਾ ਉਹਨਾਂ ਨੇ ਇਹ ਕਿਹਾ ਕਿ ਪਟੀਸ਼ਨ ਪਾਈ ਨਹੀਂ ਜਾਣੀ ਚਾਹੀਦੀ ਸੀ। ਉਹਨਾਂ ਨੇ ਇਹ ਕਿਹਾ ਕਿ ਸੰਗਤ ਦੀਆਂ ਭਾਵਨਾਵਾਂ ਨੇ ਕਿ ਮਾਣ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ, ਇਸ ਕਰਕੇ ਮੈਂ ਪਟੀਸ਼ਨ ਵਾਪਸ ਲੈ ਲਈ। ਚੰਗਾ ਕੰਮ ਕੀਤਾ ਉਹਨਾਂ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਉਹਨਾਂ ਨੇ ਆਪਣੀ ਕਮਜ਼ੋਰ ਮਾਨਸਿਕਤਾ ਪ੍ਰਗਟ ਕੀਤੀ ਹੈ।
ਹੂੰ
ਗੁਰੂ ਪੰਥ ਨੇ ਆਪਣੀਆਂ ਪਲਕਾਂ ਤੇ ਬੈਠਾ ਕੇ, ਆਪਣੇ ਮਸਤਕ ਤੇ ਬਿਠਾ ਕੇ ਉਹਨਾਂ ਨੂੰ ਪਹਿਲੇ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਦਾ ਸਨਮਾਨ ਉਹਨਾਂ ਦੀ ਝੋਲੀ 'ਚ ਪਾਇਆ। ਉਸ ਤੋਂ ਪਹਿਲਾਂ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਹੋ ਰਹੇ, ਉਸ ਤੋਂ ਬਾਅਦ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਜਥੇਦਾਰ ਰਹੇ ਨੇ।
ਜੀ, ਜਥੇਦਾਰ ਰਹੇ, ਬਿਲਕੁਲ ਠੀਕ।
ਇਹ ਛੋਟਾ ਸਨਮਾਨ ਨਹੀਂ ਹੈ, ਚਾਰ ਚਾਰ ਸਨਮਾਨ ਪੰਥ ਨੇ ਉਹਨਾਂ ਦੀ ਝੋਲੀ 'ਚ ਪਾਏ ਨੇ।
ਹੂੰ
ਔਰ ਇਹ ਪਦਵੀਆਂ ਭਾਵੇਂ ਜਥੇਦਾਰ ਸਾਹਿਬਾਨ ਦੀਆਂ ਨੇ, ਭਾਵੇਂ ਸਤਿਕਾਰਯੋਗ ਪ੍ਰਮੁੱਖ ਗ੍ਰੰਥੀ ਸਾਹਿਬਾਨ ਦੀਆਂ ਨੇ, ਇਹ ਸਾਰੀਆਂ ਪਦਵੀਆਂ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਦੀ ਬਖਸ਼ਿਸ਼ ਨੇ।
ਹੂੰ ਜੀ
ਉਹਨਾਂ ਨੂੰ ਵੱਡੀਆਂ ਪਦਵੀਆਂ ਦਾ ਸਨਮਾਨ ਗੁਰੂ ਨੇ ਝੋਲੀ 'ਚ ਪਾ ਕੇ ਨਿਵਾਜਿਆ, ਉਹ ਬੜੇ ਭਾਗਸ਼ਾਲੀ ਨੇ। ਪਰ ਉਹਨਾਂ ਦਾ ਜੇ ਸਾਰਾ ਦੇਖੀਏ ਤਾਂ ਮੈਂ ਕੋਈ ਉਹਨਾਂ ਤੇ ਕਿਸ ਤਰ੍ਹਾਂ ਦਾ ਤੰਜ਼ ਨਹੀਂ ਕਰ ਰਿਹਾ, ਨਾ ਮੈਂ ਕੋਈ ਉਹਨਾਂ ਦਾ ਵਿਰੋਧ ਵਿਰੋਧੀ ਹਾਂ, ਮੈਂ ਸਿਧਾਂਤ ਦੀ ਗੱਲ ਕਰਨਾ ਚਾਹੁੰਦਾ।
ਜੀ,
ਉਹਨਾਂ ਨੇ ਕਿਧਰੇ ਵੀ ਆਪਣੀ ਗੁਰਸਿੱਖੀ ਭਾਵਨਾ ਜਿਹੜੀ ਹੈ, ਪੰਥ ਪ੍ਰਸਤੀ ਦੀ ਭਾਵਨਾ ਜਿਹੜੀ ਹੈ, ਉਹ ਉਹਦਾ ਪ੍ਰਦਰਸ਼ਨ ਨਹੀਂ ਕੀਤਾ। ਸਭ ਤੋਂ ਪਹਿਲਾਂ ਜਦ ਸਾਡਾ ਪਟਨਾ ਸਾਹਿਬ ਵਾਲਾ ਮਾਮਲਾ ਆਇਆ ਤਾਂ ਅਸੀਂ ਇਹਨਾਂ ਦੇ ਕੋਲ ਬੇਨਤੀਆਂ ਕੀਤੀਆਂ, ਫੋਨ ਕੀਤੇ, ਸਿੰਘ ਸਾਹਿਬ ਜੀ ਤੁਸੀਂ ਇਸ ਤੇ ਖਿਆਲ ਦਿਓ।
ਹਾਂ
ਇਹਨਾਂ ਨੇ ਉਦੋਂ ਉਦੋਂ ਮੈਂ ਇਹ ਵੀ ਕਿਹਾ ਵੀ ਮੈਨੂੰ ਤੁਸੀਂ ਮਾਰਗਦਰਸ਼ਨ ਕਰੋ ਵੀ ਗਲਤ ਹੋ ਰਿਹਾ, ਪੰਜ ਸਿੰਘ ਜਦੋਂ ਮਰਜ਼ੀ ਇਕੱਠੇ ਹੋ ਕੇ ਕਿਸੇ ਨੂੰ ਵੀ ਤਲਬ ਕਰ ਲੈਣਗੇ ਤੇ ਪੰਥ ਵਿੱਚ ਇਹ ਬਖੇੜਾ ਵਧੇਗਾ।
ਹੂੰ ਜੀ
ਪਰ ਇਹਨਾਂ ਦੇ ਕੋਈ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਵਿੱਚ ਆਪਣੇ ਨਾਮ ਸ਼ਾਮਲ ਕਰ ਲਿਆ ਵੀ ਇਸ ਦੀ ਜਾਂਚ ਹੋਏਗੀ, ਗਿਆਨੀ ਰਣਜੀਤ ਸਿੰਘ ਦੀ, ਭਾਵ ਜਥੇਦਾਰ ਪਟਨਾ ਸਾਹਿਬ ਦੀ ਜਾਂਚ ਹੋਏਗੀ।
ਹੂੰ ਹੂੰ
ਮੇਰੇ ਕੋਲ ਇੱਕ ਪਦਵੀ ਨਹੀਂ, ਮੇਰੇ ਕੋਲ ਦੋ ਪਦਵੀਆਂ ਮਹਾਰਾਜ ਦੀਆਂ ਬਖਸ਼ੀਆਂ, ਤਖਤ ਪਟਨਾ ਸਾਹਿਬ ਦਾ ਹੈੱਡ ਗ੍ਰੰਥੀ ਤੇ ਜਥੇਦਾਰ ਹੋਣ ਦਾ ਮੈਨੂੰ ਅਦਨੇ ਜਿਹੇ ਸੇਵਕ ਨੂੰ ਸੁਭਾਗ ਪ੍ਰਾਪਤ।
ਜੀ।
ਉਹਦੇ ਪੰਜ ਮੈਂਬਰੀ ਕਮੇਟੀ ਵਿੱਚ ਇਹ ਆਪ ਸ਼ਾਮਲ ਹੋਏ, ਉਸ ਤੋਂ ਬਾਅਦ ਇਹ ਆਪ ਹੀ ਮੀਟਿੰਗਾਂ ਵਿੱਚ ਨਹੀਂ ਜਾਂਦੇ ਨੇ।
ਹੂੰ
ਉਸ ਤੋਂ ਬਾਅਦ ਜਦ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਆਏ ਹਾਂ ਤਾਂ ਸਾਡੇ ਕੋਲ ਲੈਟਰ ਸੀ, ਜਿਵੇਂ ਮੈਂ ਪਹਿਲਾਂ ਵੀ ਬਹੁਤ ਸਾਰੇ ਚੈਨਲਾਂ ਤੇ ਬੇਨਤੀਆਂ ਕੀਤੀਆਂ ਨੇ।
ਹੂੰ
ਇਹ ਸਿੰਘ ਸਾਹਿਬ ਗਿਆਨੀ Harpreet Singh ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਅੰਦਰ ਹੀ ਸਨ।
ਹੂੰ
ਇਹਨਾਂ ਨੇ ਅੰਦਰੋਂ ਤਾਲਾ ਲਵਾ ਦਿੱਤਾ ਤੇ ਮੈਨੂੰ ਅੰਦਰ ਨਾ ਵੜਨ ਦਿੱਤਾ ਤਾਂ ਕਿ ਮੈਂ ਆਪਣਾ ਪੱਖ ਨਾ ਰੱਖ ਸਕਾਂ।
ਹੂੰ ਹੂੰ
ਔਰ ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਵੀ ਉਹ ਗੇਮ ਪਲੈਨਰ ਨੇ, ਮਰਿਆਦਾ ਭੰਗ ਕਰਨ ਦੇ ਸ਼ੜਯੰਤਰਕਾਰੀ ਨੇ, ਉਹਨਾਂ ਨੂੰ ਦੁਬਾਰੇ ਇਹਨਾਂ ਨੇ ਉੱਥੇ ਪਟਨਾ ਸਾਹਿਬ ਬਹਾਲ ਕਰਵਾਇਆ।
ਹੂੰ ਹੂੰ
ਬਾਰ-ਬਾਰ ਬੇਨਤੀਆਂ ਕੀਤੀਆਂ ਵੀ ਉਹਨਾਂ ਦਾ ਜੀਵਨ ਜਿਹੜਾ ਹੈਗਾ ਉਹ ਪਰਿਵਾਰ 'ਚ ਸਿੱਖੀ ਨਹੀਂ ਹੈ, ਸਮੋਕਿੰਗ ਕਰਦੇ, ਫੋਟੋਆਂ ਅਸੀਂ ਦਿੱਤੀਆਂ ਜਾਰੀ।
ਹੂੰ
ਉਹਦੇ ਬਾਵਜੂਦ ਵੀ ਇਹਨਾਂ ਨੇ ਉੱਥੇ ਕੋਈ ਐਕਸ਼ਨ ਨਹੀਂ ਲਿਆ ਤੇ ਕੋਈ ਗੱਲ ਨਹੀਂ ਕੀਤੀ, ਜਿਹੜਾ ਕਿ ਬਹੁਤ ਨਿੰਦਨੀय ਸੀ।
ਹੂੰ ਹੂੰ ਨਹੀਂ, ਪਰ ਇੱਕ ਗੱਲ ਇੱਕ ਗੱਲ ਦੱਸਿਓ ਰਣਜੀਤ ਸਿੰਘ ਜੀ, ਗਿਆਨੀ ਜੀ, ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਅਹੁਦੇ ਦਿੱਤੇ ਜਾਂਦੇ ਨੇ ਜਾਂ ਸੇਵਾ ਦਿੱਤੀ ਜਾਂਦੀ ਹੈ, ਕਿਸੇ ਨੂੰ ਜਥੇਦਾਰ ਬਣਾ ਦਿੱਤਾ ਜਾਂਦਾ ਹੈ, ਕਿਸੇ ਨੂੰ ਉਹਨਾਂ ਦੇ ਅਹੁਦਿਆਂ ਦੇ ਮੁਤਾਬਕ ਉਹਨਾਂ ਦੇ ਪੂਰੇ ਜਿੰਨਾ ਵੀ ਉਹਨਾਂ ਦਾ ਕਾਰਜਕਾਲ ਹੈ, ਜਿੰਨੀਆਂ ਵੀ ਸੇਵਾਵਾਂ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਜਦੋਂ ਇਹ ਅਹੁਦੇ ਦਿੱਤੇ ਜਾਂਦੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਠੀਕ ਹੁੰਦੀ ਹੈ, ਤਾਂ ਪ੍ਰਧਾਨ ਵੀ ਠੀਕ, ਸਾਰੇ ਸਕੱਤਰ ਵੀ ਠੀਕ, ਐਗਜ਼ੈਕਟਿਵ ਕਮੇਟੀ ਠੀਕ।
ਔਰ ਜੀ
ਜਦੋਂ ਪੰਜ ਸੱਤ ਸਾਲ ਲੱਗ ਜਾਂਦੇ ਨੇ, ਉਦੋਂ ਬਾਅਦ ਫਿਰ ਸ਼੍ਰੋਮਣੀ ਕਮੇਟੀ ਮਾੜੀ ਕਿਵੇਂ ਹੋ ਜਾਂਦੀ ਹੈ? ਸ਼੍ਰੋਮਣੀ ਕਮੇਟੀ ਦੇ ਖਿਲਾਫ ਹਾਈ ਕੋਰਟ ਤੱਕ ਜਾਣਾ ਪੈ ਜਾਂਦਾ। ਇੰਨਾ ਵੱਡਾ ਖਦਸ਼ਾ ਪੈਦਾ ਹੋ ਗਿਆ ਕਿ ਮੈਨੂੰ ਮੁੱਖ ਗ੍ਰੰਥੀ ਵਜੋਂ ਹਟਾ ਦਿੱਤਾ ਜਾਏਗਾ ਔਰ ਉਹ ਸ਼ੀਲਡ ਮੰਗਦੇ ਨੇ ਹਾਈ ਕੋਰਟ 'ਚ ਜਾ ਕੇ।
ਦੇਖੋ, ਅੱਜ ਜੇ ਹਿਸਾਬ ਲਾਈਏ ਤੇ ਗੁਰੂ ਨਾਨਕ ਦੇ ਪੰਥ ਨੂੰ ਪੰਜ ਸੌ ਪਚਵੰਜਾ ਸਾਲ, ਛਪੰਜਾ ਸਾਲ ਹੋ ਗਏ ਸੰਸਾਰ ਤੇ ਪ੍ਰਗਟ ਹੋਇਆ,
ਜੀ।
ਤੇ ਅੱਜ ਤੱਕ ਦੇ ਇਤਿਹਾਸ ਵਿੱਚ ਤਕਰੀਬਨ ਸੈਂਤੀ ਜਥੇਦਾਰ ਨੇ। ਹੁਣ ਸੈਂਤੀਵੇਂ ਜਥੇਦਾਰ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੇ।
ਗੜਗੱਜ ਜੀ।
ਔਰ ਇਸੇ ਤਰ੍ਹਾਂ ਹੈੱਡ ਗ੍ਰੰਥੀ ਸਾਹਿਬਾਨ ਦੀ ਪਦਵੀ ਹੈ, ਬਾਬਾ ਬੁੱਢਾ ਸਾਹਿਬ ਬ੍ਰਹਮ ਗਿਆਨੀ ਆਤਮਾ, ਉਹਨਾਂ ਦੀ ਪਦਵੀ ਹੈਗੀ ਹੈ, ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ਿਆ। ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੈ ਸਭ ਪੰਥ। ਅੱਜ ਤੱਕ ਦਾ ਇਹ ਨਹੀਂ ਸੁਣਨ ਵਿੱਚ ਆਇਆ, ਨਾ ਪੜ੍ਹਨ ਵਿੱਚ ਆਇਆ ਵੀ ਕੋਈ ਵੀ ਬਤੌਰ ਹੈੱਡ ਗ੍ਰੰਥੀ ਸੇਵਾ ਕਰਦਾ ਹੋਇਆ ਉਹ ਹਾਈ ਕੋਰਟ ਗਿਆ ਹੋਵੇ ਜਾਂ ਉਹ ਸੁਪਰੀਮ ਕੋਰਟ ਗਿਆ ਹੋਵੇ ਜਾਂ ਉਹਨੇ ਕਿਸੇ ਲੋਅਰ ਕੋਰਟ ਵਿੱਚ ਕੋਈ ਪਟੀਸ਼ਨ ਪਾਈ ਹੋਵੇ ਕਿ ਮੇਰੇ ਕੋਲੋਂ ਇਹ ਪਦਵੀ ਖੋਹੀ ਨਾ ਜਾਏ।
ਹੂੰ ਹੂੰ ਹੂੰ
ਹਾਲਾਂਕਿ ਇਸ ਤੇ ਇਸ ਦੀ ਇਸ ਖਦਸ਼ਾ ਜ਼ਾਹਰ ਕਰਨ ਦਾ ਕੋਈ ਕਾਰਨ ਨਹੀਂ ਦਿਖ ਰਿਹਾ।
ਹੂੰ
ਜਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਕਿਹਾ ਹੋਵੇ ਕਿ ਬਈ ਤੁਸੀਂ ਜਿਹੜਾ ਹੈਗਾ ਪਾਸੇ ਹੋ ਜਾਓ ਜਾਂ ਤੁਹਾਨੂੰ ਹਟਾ ਦਿਆਂਗੇ ਜਾਂ ਕਿਸੇ ਕੋਈ ਜ਼ਿਕਰ ਤਾਂ ਨਹੀਂ ਇਹਨਾਂ ਨੇ ਕੀਤਾ।
ਜੀ।
ਤੇ ਜਦ ਕੁਝ ਕਿਹਾ ਹੀ ਨਹੀਂ ਹੈ ਤੇ ਤੁਸੀਂ ਆਪਣੇ ਆਪ ਹੀ ਆਪਣਾ ਜਿਹੜਾ ਕੋਈ ਆਪਣਾ ਕਰਮ ਹੈ ਉਹੀ ਅੰਦਰ ਤੁਹਾਡੇ ਕੰਬ ਰਿਹਾ ਤੇ ਤੁਸੀਂ ਉਹ ਕੱਪ ਕਪੀ ਲੈ ਕੇ ਤੇ ਹਾਈ ਕੋਰਟ ਚਲੇ ਗਏ।
ਹੂੰ ਨਹੀਂ, ਪਰ ਮੈਂ ਕਹਿੰਦਾ ਜੀ, ਮੈਂ ਕਹਿੰਦਾ ਗਿਆਨੀ ਰਣਜੀਤ ਸਿੰਘ ਜੀ, ਜੇ ਐਸਜੀਪੀਸੀ ਨੇ ਕੋਈ ਇਸ਼ਾਰਾ ਦਿੱਤਾ ਵੀ ਹੋਵੇ ਤਾਂ ਕੀ ਤਾਂ ਵੀ ਇਦਾਂ ਦੀ ਅਦਾਲਤਾਂ ਜਾਣਾ ਚਾਹੀਦਾ? ਜਦੋਂ ਤੁਸੀਂ ਆਪ ਉਸ ਅਹੁਦੇ ਤੇ ਬੈਠੇ ਹੁੰਦੇ ਹੋ ਤਾਂ ਤੁਸੀਂ ਕਹਿੰਦੇ ਹੋ ਕਿ ਦੁਨਿਆਵੀ ਅਦਾਲਤਾਂ ਇਸ ਅਦਾਲਤ ਦੇ ਸਾਹਮਣੇ ਕੁਝ ਨਹੀਂ ਹੈ, ਤੇ ਫਿਰ ਉਸ ਅਦਾਲਤ ਦਾ ਹੈੱਡ ਹੋਣ ਦੇ ਬਾਵਜੂਦ ਤੁਸੀਂ ਫਿਰ ਦੁਨਿਆਵੀ ਅਦਾਲਤਾਂ 'ਚ ਜਾਂਦੇ ਹੋ ਜਦੋਂ ਆਪਣੀ ਗੱਲ ਆਉਂਦੀ ਹੈ।
ਨਹੀਂ, ਇਹ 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 ਸਤਿਕਾਰਯੋਗ ਸਿੰਘ ਸਾਹਿਬ ਦੀ ਦਾ ਚਰਿੱਤਰ ਤੇ ਕਹਿਣੀ ਤੇ ਕਥਨੀ ਵਿੱਚ ਫਰਕ ਹੈ।
ਹੂੰ
ਉਦੋਂ ਦੋ ਹਜ਼ਾਰ ਬਾਈ ਵਿੱਚ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਅਕਾਲ ਤਖਤ ਸਾਹਿਬ ਫੈਸਲਾ ਕਰੇਗਾ ਗਿਆਨੀ ਰਣਜੀਤ ਸਿੰਘ ਦਾ, ਅਸੀਂ ਆਪ ਜਿਹੜੀ ਜਾਂਚ ਕਮੇਟੀ ਬਣਾਵਾਂਗੇ, ਅਸੀਂ ਆਪ ਜਥੇਦਾਰ ਦਾ ਫੈਸਲਾ ਜਥੇਦਾਰ ਕਰੇਗਾ।
ਹੂੰ
ਉਦੋਂ ਤਾਂ ਇਹ ਨਾਲ ਮਿਲੇ ਹੋਏ ਸੀ ਉਹਨਾਂ ਦੇ, ਤੇ ਉਸ ਵੇਲੇ ਇਹਨਾਂ ਨੇ ਗਲਤ ਫੈਸਲੇ ਕੀਤੇ, ਜਵਾਬ ਨਹੀਂ ਦਿੱਤਾ।
ਹੂੰ
ਇੱਕ ਵਾਰੀ ਸਾਡਾ ਰਈਆ ਇਹਨਾਂ ਦੀ ਗੱਡੀ ਦਾ ਸਾਹਮਣਾ ਹੋ ਗਿਆ ਰਈਆ ਜਾਂਦਿਆਂ ਹੋਇਆਂ, ਤੇ ਮੈਂ ਫੋਨ, ਮੇਰੇ ਨਾਲ ਦੇ ਨੇ ਫੋਨ ਕਰ ਦਿੱਤਾ ਵੀ ਸਿੰਘ ਸਾਹਿਬ ਤੁਸੀਂ ਤੁਹਾਡੀ ਗੱਡੀ ਅੱਗੇ ਜਾ ਰਹੀ ਹੈ ਤੇ ਤੁਸੀਂ ਅਸੀਂ ਤੁਹਾਨੂੰ ਮਿਲਣਾ ਹੈਗਾ, ਗੱਲਬਾਤ ਤੁਹਾਡੇ ਨਾਲ ਮਸ ਗੱਲਬਾਤ ਕਰਨੀ।
ਜੀ ਜੀ ਹੂੰ
ਇਹਨਾਂ ਦਾ ਝੱਟ ਉਧਰੋਂ ਜਿਹੜਾ ਹੈਗਾ ਸੀ, ਇਹਨਾਂ ਕਿਹਾ ਨਹੀਂ ਮੈਂ ਤਾਂ ਇੱਥੇ ਆਈ ਨਹੀਂ, ਮੈਂ ਤਾਂ ਜੰਮੂ ਆ। ਮਤਲਬ ਸਰਾਸਰ ਝੂਠ।
ਹੂੰ
ਸਾਡੇ ਅੱਗੇ ਗੱਡੀ ਇਹਨਾਂ ਦੀ ਖੜੀ, ਅਸੀਂ ਇਹਨਾਂ ਨੂੰ ਦੇਖਿਆ ਬੈਠੇ ਹੋਏ ਤੇ ਇਹਨਾਂ ਨੇ ਗੱਡੀ ਭਜਾ ਲਈ।
ਹੂੰ ਹੂੰ
ਆਪ ਜਦ ਤੁਹਾਡੀ ਗੱਲ ਸੀ, ਤੁਸੀਂ ਪਦਵੀ ਤੇ ਸੀ ਸਿੰਘ ਸਾਹਿਬ ਜੀ, ਉਦੋਂ ਤੁਸੀਂ ਕਿਸੇ ਜਥੇਦਾਰ, ਮੈਂ ਵਿਅਕਤੀਗਤ ਤੌਰ ਤੇ ਨਹੀਂ ਲੜ ਰਿਹਾ ਸੀ, ਮੈਂ ਇੱਕ ਪੰਥ ਦੀ ਪਦਵੀ ਦਾ ਅਪਮਾਨ ਕੀਤਾ ਗਿਆ ਤੇ ਮੈਂ ਉਸ ਬਾਰੇ ਲੜ ਰਿਹਾ ਸੀ, ਤੇ ਤੁਸੀਂ ਭੱਜ ਗਏ, ਤੁਸੀਂ ਕਿਹਾ ਜੀ ਅਸੀਂ ਮਿਲਣਾ।
ਹੂੰ ਜੀ ਹੂੰ ਹੂੰ ਅੱਛਾ ਅੱਛਾ ਜੇ ਜਿਹੜਾ ਜਿਹੜਾ ਅੱਜ ਫੈਸਲਾ ਲਿਆ ਗਿਆ ਹੈ ਗਿਆਨੀ ਰਣਜੀਤ ਸਿੰਘ ਜੀ, ਇਹ ਤੁਹਾਨੂੰ ਲੱਗਦਾ ਕਿ ਸੰਗਤ ਦਾ ਵਿਰੋਧ ਹੈ, ਰੋਸ ਹੈ, ਉਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਪਟੀਸ਼ਨ ਵਾਪਸ ਲਈ ਹੈ, ਜਾਂ ਜੋ ਗਿਆਨੀ ਰਘਬੀਰ ਸਿੰਘ ਕਹਿ ਰਹੇ ਨੇ ਕਿ ਸੰਗਤ ਦੀਆਂ ਭਾਵਨਾਵਾਂ ਦਾ ਧਿਆਨ ਰੱਖਦਿਆਂ ਮੈਂ ਪਟੀਸ਼ਨ ਵਾਪਸ ਲਈ ਹੈ?
ਨਹੀਂ ਨਹੀਂ, ਇਹ ਤਾਂ ਸਾਰੇ ਪਾਸੇ ਸਾਰੇ ਚੈਨਲਾਂ ਤੇ ਸਭ ਜਗ੍ਹਾ ਔਰ ਸਾਰੀ ਕੌਮ ਵਿੱਚ ਆਪਣਾ face to face, one to one ਜਿਹੜਾ ਇਹ ਲੋਕੀ ਗੱਲਾਂ ਕਰ ਰਹੇ ਨੇ ਵੀ ਇਹ ਬਹੁਤ ਮਾੜਾ ਹੋਇਆ।
ਹੂੰ ਹੂੰ
ਬਾਬਾ ਬੁੱਢਾ ਸਾਹਿਬ ਜੀ ਨੂੰ ਉੱਥੇ ਕਟਹਿਰੇ 'ਚ ਖੜੇ ਕਰਨ ਵਾਲੀ ਗੱਲ ਹੈ ਭਾਈ Harpreet Singh ਜੀ, ਇਹ ਛੋਟੀ ਗੱਲ ਨਹੀਂ ਹੈ।
ਹੂੰ
ਇਸ ਦੇ ਇਹਨਾਂ ਨੇ ਕੀਤਾ, ਬੇਸ਼ੱਕ ਵਾਪਸ ਵੀ ਲੈ ਲਿਆ। ਮੈਂ ਤਾਂ ਹੁਣ ਇਹਨਾਂ ਨੂੰ ਰਾਏ ਦੇਵਾਂਗਾ ਕਿ ਸਿੰਘ ਸਾਹਿਬ ਜੀ ਤੁਸੀਂ ਸਨਮਾਨ ਸਹਿਤ ਰਿਜ਼ਾਈਨ ਕਰ ਦਿਓ ਤੇ ਬਹੁਤਾ ਚੰਗਾ।
ਹੂੰ ਹੂੰ ਹੂੰ
ਜੇ ਫਿਰ ਤੁਸੀਂ ਕਹੋ, ਕਿਉਂਕਿ ਤੁਸੀਂ ਫੇਰ ਕੱਲ੍ਹ ਨੂੰ ਕਹਿਣਾ ਮੈਨੂੰ ਕੱਢ ਦਿੱਤਾ, ਮੈਨੂੰ ਕੱਢ ਦਿੱਤਾ, ਤੇ ਜੇ ਤੁਸੀਂ ਖੁਦ ਹੀ ਕੋਰਟ ਪੰਥ ਦੀ ਇੱਕ ਨੁਮਾਇੰਦਾ ਜਮਾਤ ਹੈ, ਖੁਸ਼ੀ ਦੀ ਗੱਲ ਇਹ ਹੈ ਕਿ ਸਾਰੀ ਦੁਨੀਆ ਕੋਲ ਇਹੋ ਜਿਹੀ ਭਾਈ Harpreet Singh ਦੀ ਨੁਮਾਇੰਦਾ ਜਮਾਤ ਨਹੀਂ ਹੈਗੀ ਜਿਹੋ ਜਿਹੀ ਖਾਲਸਾ ਪੰਥ ਕੋਲ।
ਹੂੰ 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 ਹੂੰ
ਤੇ ਉਸ ਉਸ ਦੇ ਖਿਲਾਫ ਤੁਸੀਂ ਜਾ ਕੇ ਤੇ ਕੋਰਟਾਂ ਕਚਹਿਰੀਆਂ 'ਚ ਤੇ ਜਾ ਕੇ ਪਟੀਸ਼ਨਾਂ ਪਾ ਰਹੇ ਹੋ ਤੇ ਚਾਰੋਂ ਪਾਸੇ ਜਦ ਵਿਰੋਧ ਹੋਇਆ ਮੂੰਹ ਨਹੀਂ ਕੱਢ ਸਕੇ।
ਹੂੰ ਹੂੰ
ਜਿਹੜੇ ਸਾਡੇ ਚੀਫ ਸਕੱਤਰ ਨੇ ਮੰਨਣ ਜੀ,
ਜੀ,
ਉਹਨਾਂ ਨੇ ਵੀ ਇਹ ਗੱਲ ਅਪੀਲਾਂ ਕੀਤੀਆਂ। ਹੋਰ ਸਾਡੇ ਵੱਡੇ ਲੀਡਰ ਸਾਹਿਬਾਨ ਨੇ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਉਹਨਾਂ ਵੱਲੋਂ ਵੀ ਮੈਂ ਉਹਨਾਂ ਦੇ ਬਿਆਨ ਵੀ ਪੜ੍ਹੇ, ਸਾਰਿਆਂ ਦੇ ਬਿਆਨ ਆਏ ਨੇ।
ਹੂੰ ਹੂੰ ਜੀ,
ਭੁੰਦੜ ਸਾਹਿਬ ਨੇ ਸਾਡੇ ਸਤਿਕਾਰਯੋਗ, ਚੀਮਾ ਜੀ ਨੇ, ਹੋਰ ਸਭ ਨੇ, ਇਹਨਾਂ ਨੇ
ਹੂੰ ਹੂੰ ਹੂੰ
ਇਹ ਸਾਡੇ ਲੁਧਿਆਣੇ ਤੋਂ ਹੈਗੇ ਨੇ ਗਾਬੜੀਆ ਜੀ, ਸਰਦਾਰ ਹੀਰਾ ਸਿੰਘ ਗਾਬੜੀਆ, ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ, ਸਭ ਨੇ ਵਿਰੋਧ ਕੀਤਾ ਇਸ ਗੱਲ ਦਾ।
ਹੂੰ ਹੂੰ
ਹੁਣ ਇਹ ਗੱਲ ਵੱਖਰੀ ਵੀ ਕਿਸੇ ਨੇ ਚੈਨਲਾਂ ਤੇ ਜਾ ਕੇ ਕਰ ਦਿੱਤਾ ਜਾਂ ਅਖਬਾਰਾਂ ਨੂੰ ਬਿਆਨ ਦੇ ਦਿੱਤਾ ਤੇ ਕਿਸੇ ਨੇ ਕਰ, ਸਾਡੇ ਬੱਚੇ ਇਸ ਗੱਲ ਦਾ ਵਿਰੋਧ ਕਰ ਰਹੇ, ਛੋਟੇ ਛੋਟੇ ਬੱਚੇ।
ਜੀ ਹੂੰ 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 ਨਹੀਂ, ਪਰ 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 ਇੱਕ ਗੱਲ ਇੱਕ ਗੱਲ ਗਿਆਨੀ ਰਣਜੀਤ ਸਿੰਘ ਜੀ, ਇੱਕ ਗੱਲ ਜਿਹੜੀ ਗਿਆਨੀ ਰਘਬੀਰ ਸਿੰਘ ਵਾਰ-ਵਾਰ ਕਹਿ ਰਹੇ ਨੇ ਕਿ ਪਿੱਛੇ ਜੇ ਜਿਹੜੇ ਮੈਂ ਫੈਸਲੇ ਸੁਣਾਏ ਨੇ ਐਜ਼ ਏ ਜਥੇਦਾਰ, ਉਹ ਫੈਸਲੇ ਕਿਸੇ ਨੂੰ ਪਸੰਦ ਨਹੀਂ ਆ ਰਹੇ, ਉਸ ਦੀ ਐਵਜ ਦੇ ਵਿੱਚ ਇਹ ਕਿੜ ਕੱਢੀ ਜਾ ਰਹੀ ਹੈ ਮੇਰੇ ਨਾਲ, ਪਰਸਨਲ ਤੌਰ ਤੇ ਮੇਰੇ ਨਾਲ ਕਿੜ ਕੱਢੀ ਜਾ ਰਹੀ ਹੈ, ਰੰਜਿਸ਼ ਕੱਢੀ ਜਾ ਰਹੀ ਹੈ, ਇਸੇ ਕਰਕੇ ਪਹਿਲਾਂ ਮੈਨੂੰ ਜਥੇਦਾਰ ਦੇ ਅਹੁਦੇ ਤੋਂ ਹਟਾਇਆ ਤੇ ਹੁਣ ਮੁੱਖ ਗ੍ਰੰਥੀ ਦੇ ਅਹੁਦੇ ਤੋਂ ਵੀ ਹਟਾਉਣ ਜਾ ਰਹੇ ਨੇ।
ਕੇ ਸਿੰਘ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ। ਦੇਖੋ, ਇਹ ਗੱਲ ਜਿਹੜੀ ਹੈਗੀ ਹੈ ਇਹ ਆਪਣੇ ਵਿੱਚ ਆਪਣੇ ਆਪ ਵਿੱਚ ਹਾਸੋਹੀਣੀ ਗੱਲ ਹੈ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਜਮਾਤ ਹੈ।
ਹੂੰ ਹੂੰ
ਉੱਨੀ ਸੌ ਪੱਚੀ ਦੇ ਐਕਟ ਮੁਤਾਬਕ, ਗੁਰਦੁਆਰਾ ਐਕਟ ਮੁਤਾਬਕ ਉਹਨਾਂ ਨੂੰ ਰਾਈਟ ਹੈ, ਉਹਨਾਂ ਨੂੰ ਹੱਕ ਪਹੁੰਚਦਾ, ਉਹ ਜਦੋਂ ਮਰਜ਼ੀ ਆਪਣੇ ਜਦੋਂ ਉਹਨਾਂ ਦੀ ਇੱਛਾ ਬਣੇ ਜਾਂ ਜਦੋਂ ਸੋਚਣ, ਜਦੋਂ ਉਹਨਾਂ ਲਈ ਢੁਕਵਾਂ ਸਮਾਂ ਉਹ ਦੇਖਦੇ ਨੇ ਤਾਂ ਉਸ ਵੇਲੇ ਉਹ ਜਥੇਦਾਰ ਨਿਯੁਕਤ ਵੀ ਕਰ ਸਕਦੇ ਤੇ ਉਹ ਜਥੇਦਾਰ ਜਾਂ ਸਿੰਘ ਸਾਹਿਬਾਨ ਨੂੰ ਜਿਹੜਾ ਹੈ ਉਹ ਸੇਵਾ ਮੁਕਤ ਵੀ ਕਰ ਸਕਦੇ ਨੇ।
ਜੀ ਹੂੰ ਜੀ, ਹੂੰ
ਉਹ ਪੰਥ ਦੀ ਜਮਾਇਤ ਹੈ, ਕੋਈ ਹੋਰ ਕਿਸੇ ਤਾਂ ਹੈ ਨਹੀਂ।
ਹੂੰ ਹੂੰ
ਉਹ ਕਦੀ ਵੀ ਜਥੇਦਾਰ ਸਾਹਿਬਾਨ ਦਾ ਜਾਂ ਸਿੰਘ ਸਾਹਿਬਾਨ ਦਾ, ਗ੍ਰੰਥੀ ਸਾਹਿਬਾਨ ਦਾ ਅਹਿਤ ਨਹੀਂ ਕਰਦੇ।
ਹੂੰ
ਉਹਦੇ 'ਚ ਬੜੇ ਬੜੇ ਜਿਹੜੇ ਨੇ ਉਹ ਹਾਈਲੀ ਕੁਆਲੀਫਾਈਡ ਨੇ। ਸਾਡੇ ਪ੍ਰਧਾਨ ਜੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਜੀ ਨੇ, ਉਹਨਾਂ ਦੇ ਨਾਲ ਅੰਤਰਿਮ ਕਮੇਟੀ ਹੈ, ਰਘੁਜੀਤ ਸਿੰਘ ਜੀ ਵਿਰਕ ਨੇ, ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ, ਇਸੇ ਤਰ੍ਹਾਂ ਜਨਰਲ ਸਕੱਤਰ ਸਾਹਿਬ ਨੇ।
ਹੂੰ ਹੂੰ ਹੂੰ
ਇਹ ਸਾਰੀ ਇੱਕ ਬਹੁਤ ਰੋਸ਼ਨ ਦਿਮਾਗ ਟੀਮ ਹੈਗੀ ਹੈ।
ਹੂੰ ਹੂੰ
ਫਿਰ ਹੋਰ ਕਈ ਸਲਾਹਕਾਰ ਨੇ, ਇੱਕ ਤਾਂ ਹੈ ਨਹੀਂ। ਇਸ ਕਰਕੇ ਜੇ ਉਹ ਦੇਖਣਗੇ ਵੀ ਸਾਡਾ ਨਹੀਂ ਸਰਦਾ, ਅਸੀਂ ਕਿਸੇ ਹੋਰ ਨੂੰ ਸੇਵਾ ਦੇਣੀ ਹੈ, ਸਾਰਾ ਦਿਨ ਸਿੰਘ ਸਾਹਿਬ ਤਾਂ ਚੌਰ ਕਰਦੇ ਨਹੀਂ, ਫਿਰ ਹੋਰ ਵੀ ਕੋਈ ਆ ਕੇ ਕਰਦਾ, ਹੋਰ ਵੀ ਕੋਈ ਆ ਕੇ ਕਰਦਾ। ਇਸ ਕਰਕੇ ਇਹ ਜਿੰਨਾ ਸਮਾਂ ਮਿਲ ਜਾਏ ਓਨਾ ਆਪਣੇ ਝੋਲੀ 'ਚ ਪਵਾ ਕੇ ਬੰਦੇ ਨੂੰ ਕਰ ਲੈਣਾ ਤੇ ਉਹਦਾ ਸਨਮਾਨ ਸ਼ੁਕਰਾਨਾ ਕਰਨਾ ਚਾਹੀਦਾ, ਨਾ ਕਿ ਉਹਦਾ ਵਿਰੋਧ ਕਰਨ ਲਈ ਵੀ ਮੈਨੂੰ ਲਾਹ ਨਾ ਦਿੱਤਾ ਜਾਏ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਠੀਕ ਹੈ। ਰਣਜੀਤ ਸਿੰਘ ਗੌਹਰੇ ਮਸਕੀਨ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕਲੀਅਰ ਕੀਤੀਆਂ ਕਿ ਜਿਸ ਅਹੁਦੇ ਤੇ ਤੁਸੀਂ ਬਿਰਾਜਮਾਨ ਹੈਗੇ ਹੋ ਜਾਂ ਜਿਸ ਅਹੁਦੇ ਤੇ ਤੁਸੀਂ ਹੈਗੇ ਹੋ, ਉਸ ਅਹੁਦੇ ਤੇ ਬੈਠ ਕੇ ਤੁਹਾਨੂੰ ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਨਿੱਜੀ ਮਫਾਦਾਂ ਤੋਂ ਪ੍ਰਭਾਵਿਤ ਹੋਣ। ਇਦਾਂ ਲੱਗਦਾ ਕਿ ਤੁਸੀਂ ਆਪਣੀ ਸੀਟ ਨੂੰ, ਉਸੇ ਆਪਣੇ ਅਹੁਦੇ ਨੂੰ ਬਚਾਉਣ ਦੇ ਲਈ ਹਾਈ ਕੋਰਟ ਜਾ ਰਹੇ ਹੋ ਔਰ ਜੋ ਪੰਥਕ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਜਿਹੜੀ ਸੀਟ ਹੈਗੀ ਹੈ, ਪਦਵੀ ਹੈਗੀ ਹੈ, ਅਹੁਦਾ ਹੈਗਾ, ਉਹਨੂੰ ਤੁਸੀਂ ਲਿਆ ਕੇ ਹਾਈ ਕੋਰਟ ਦੇ ਵਿੱਚ ਖੜਾ ਕਰ ਦਿੱਤਾ। ਸ਼ਾਇਦ ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਪਟੀਸ਼ਨ ਹੈ ਜਿਹੜੀ ਹੈ ਵਾਪਸ ਲਈ ਗਈ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।